ਪੰਜਾਬ ਦੇ ਵਿੱਚ ਪੰਚਾਇਤੀ ਚੋਣਾਂ ਦਾ ਐਲਾਨ ਹੁੰਦੇ ਹੀ ਕਈਆਂ ਦੇ ਮਨਾਂ 'ਚ ਲੱਡੂ ਫੁੱਟ ਰਹੇ ਨੇ, ਕਈਆਂ ਦੇ ਚਿਹਰਿਆਂ ਤੇ ਹੁਣ ਤੋਂ ਹੀ ਚਾਅ ਦਿਸਣਾ ਸ਼ੁਰੂ ਹੋ ਗਿਆ ਹੈ, ਕਈਆਂ ਦੇ ਬੁੱਲ੍ਹਾਂ ਤੇ ਸਿੱਕਰੀ ਜੰਮ ਰਹੀ ਹੈ, ਕਈ ਪਰੇਸ਼ਾਨ ਨੇ ਕਿਉਂਕਿ ਸਮਾਂ ਬੜਾ ਥੋੜ੍ਹਾ ਜਿਹਾ ਮਿਲਿਆ ਹੈ, ਕਾਗਜ਼ੀ ਕਾਰਵਾਈ ਬਹੁਤ ਜ਼ਿਆਦਾ ਹੈ। ਸੋ ਇਸੇ ਦੇ ਉੱਪਰ ਹੀ ਚਰਚਾ ਕਰਾਂਗੇ ਆਪਾਂ ਕਿ ਇਹਨਾਂ ਪੰਚਾਇਤੀ ਚੋਣਾਂ 'ਚ ਕੀ ਹੋਣ ਵਾਲਾ ਹੈ ਖਾਸ। ਸਾਡੇ ਨਾਲ ਨੇ ਸੀਨੀਅਰ ਪੱਤਰਕਾਰ ਰਕੇਸ਼ ਰੇਖੀ ਜੀ। ਰੇਖੀ ਸਾਹਿਬ, ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ NRI today.
ਧੰਨਵਾਦ, ਧੰਨਵਾਦ।
ਇਹ ਪੰਚਾਇਤੀ ਚੋਣਾਂ ਜਿਹੜੀਆਂ ਨੇ, ਗ੍ਰਾਮ ਪੰਚਾਇਤ ਦੀਆਂ ਚੋਣਾਂ, ਅਸਲ 'ਚ ਆਮ ਜਨਤਾ ਨੂੰ ਇਹਦੇ ਬਾਰੇ ਜ਼ਿਆਦਾ ਪਤਾ ਨਹੀਂ ਹੈ ਕਿ ਹੁੰਦੀਆਂ ਕਿਉਂ ਨੇ, ਗ੍ਰਾਮ ਪੰਚਾਇਤ ਦੀਆਂ ਚੋਣਾਂ ਕਰਾਈਆਂ ਕਿਉਂ ਜਾਂਦੀਆਂ ਨੇ ਔਰ ਇਹ ਜਿਹੜੀਆਂ ਕਰਾਈਆਂ ਜਾਂਦੀਆਂ ਨੇ ਇਹਦੇ ਵਿੱਚ ਪਾਰਟੀਆਂ ਦੀ ਕਿਸੇ ਦੀ ਦਖਲਅੰਦਾਜ਼ੀ ਨਹੀਂ ਹੁੰਦੀ। ਜਰਾ ਇੱਥੋਂ ਚਾਨਣ ਕਰੋ।
ਐਕਚੁਅਲੀ ਰਿਸ਼ਪਾਲ ਜੀ, ਇੱਦਾਂ ਵਾ ਕਿ ਇਹਦਾ ਜਿਹੜੀਆਂ ਪੰਚਾਇਤੀ ਚੋਣਾਂ ਨੇ, ਇਹਨਾਂ ਦਾ ਮਕਸਦ ਕੀ ਹੈ?
ਜੀ।
ਪਹਿਲਾਂ ਇਹ ਮਕਸਦ ਦੇਖਣਾ ਵਾ, ਮਕਸਦ ਕੀ ਹੈ ਇਹਦਾ। ਮਕਸਦ ਜੋ ਸ਼ੁਰੂ ਕੀਤਾ ਗਿਆ ਸੀ, ਇਹ ਸੀ ਕਿ ਪਾਵਰ ਦਾ ਸੈਂਟਰਲਾਈਜੇਸ਼ਨ ਕਰਨਾ, ਸੱਤਾ ਦਾ ਵਿਕੇਂਦਰੀਕਰਨ।
ਜੀ। ਜੀ।
ਇਹ ਨਾ ਹੋਵੇ ਕਿ ਸੱਤਾ ਦੀ ਪਾਵਰ ਜਿਹੜੀ ਆ ਜਾਂ ਤਾਕਤ ਜਿਹੜੀ ਆ, ਉਹ ਇੱਕ ਥਾਂ ਦੇ ਉੱਤੇ ਹੀ ਕੇਂਦਰਿਤ ਹੋ ਕੇ ਨਾ ਰਹਿ ਜਾਵੇ ਉੱਪਰ।
ਜੀ।
ਉਹ ਫਿਰ ਉਹਨਾਂ ਨੇ ਉਸ ਤਰ੍ਹਾਂ ਉਹਨੂੰ ਤਾਕਤ ਨੂੰ, ਤਾਂ ਕਿ ਤਾਕਤ ਜਿਹੜੀ ਹੈ, ਸੱਤਾ ਦੀ ਤਾਕਤ ਲੋਕਾਂ ਤੱਕ ਪਹੁੰਚੇ।
ਹੂੰ ਜੀ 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 ਜੀ।
ਉਹ ਉਹਨਾਂ ਨੇ ਉਹਦਾ ਵਿਕੇਂਦਰੀਕਰਨ ਕਰਕੇ, ਡੀਸੈਂਟਰਲਾਈਜੇਸ਼ਨ ਕਰਕੇ ਉਹਦਾ ਲਿਆਂਦਾ ਦਾ ਕਿ ਇਹ ਪੰਚਾਇਤੀ ਰਾਜ ਤੱਕ ਆਇਆ ਵਾ ਕਿ ਜਿਹੜੀ ਪਿੰਡ ਦੇ ਵਿੱਚ ਵੀ ਜਿਹੜਾ ਆਦਮੀ ਬੈਠਾ ਦਾ ਵਾ, ਉਹਦੇ ਤੱਕ ਵੀ ਇਹ ਸੱਤਾ ਦਾ ਜਿਹੜਾ ਵਾ ਨਾ ਪਾਵਰ ਜਿਹੜੀ ਆ, ਉਹਦੇ ਹੱਥ 'ਚ ਵੀ ਹੋਣਾ ਚਾਹੀਦਾ।
ਰੇਖੀ ਸਾਹਿਬ, ਆਮ ਤੌਰ ਤੇ ਜਦੋਂ ਬੰਦੇ ਪੰਚ ਜਾਂ ਸਰਪੰਚ ਬਣਦੇ ਨੇ, ਬਣਨ ਤੋਂ ਬਾਅਦ ਉਹ ਕਿਸੇ ਨਾ ਕਿਸੇ ਸਿਆਸੀ ਪਾਰਟੀ ਦੇ ਹੱਥਕੰਡੇ ਬਣ ਜਾਂਦੇ ਨੇ। ਇਹ ਪੰਚ ਜਾਂ ਸਰਪੰਚ ਦੀ ਪਾਵਰ ਹੁੰਦੀ ਕੀ ਹੈ, ਪਤਾ ਇਹਨਾਂ ਲੋਕਾਂ ਨੂੰ?
ਐਕਚੁਅਲੀ ਲੋਕਾਂ ਨੂੰ ਨਾ ਤੇ ਪਤਾ ਵੀ ਨਹੀਂ ਹੈ ਤੇ ਨਾ ਇਹਨਾਂ ਨੂੰ ਕਿਸੇ ਨੇ ਦੱਸਿਆ ਅੱਜ ਤੱਕ ਵੀ ਇਹਦੀ ਪਾਵਰ ਕੀ ਹੈ।
ਜੀ
ਪਾਵਰ ਤੇ ਇਹ ਹੈ ਕਿ ਲੋਕਾਂ ਨੇ ਆਪਣਾ ਇੱਕ ਨੁਮਾਇੰਦਾ ਚੁਣ ਕੇ ਤੇ ਦੇ ਦਿੱਤਾ।
ਜੀ।
ਉਸ ਤੋਂ ਬਾਅਦ ਕੀ ਐਕਚੁਅਲੀ ਕੀ ਹੈ, ਇੱਥੇ ਥੋੜ੍ਹਾ ਜਿਹਾ ਡਿਫਰੈਂਸ ਆ ਜਾਂਦਾ, ਥੋੜ੍ਹਾ ਜਿਹਾ ਫਰਕ ਇਹ ਹੈ ਕਿ ਲੋਕਾਂ ਦਾ ਜਿਹੜਾ ਆਪਣੇ ਰਹਿ ਗਿਆ ਨਾ ਜ਼ਿੰਮੇਦਾਰੀ, ਉਹ ਸਿਰਫ ਇਲੈਕਸ਼ਨ ਤੱਕ, ਚੁਣਾਵ ਤੱਕ ਸੀਮਿਤ ਹੋ ਗਈ।
ਹੂੰ
ਉਸ ਤੋਂ ਬਾਅਦ ਜਿਹੜਾ ਚੁਣ ਕੇ ਆ ਗਿਆ ਅੱਗੇ, ਉਹਨੇ ਕੀ ਕਰਨਾ ਸਾਰੀ ਹੁਣ ਅੱਗੋਂ ਉਹਦੇ ਹੱਥ ਵਿੱਚ ਹੈ ਵੀ ਉਹਦਾ ਵਿਜ਼ਨ ਕੀ ਹੈ ਵੀ ਆਪਣੇ ਪਿੰਡ ਬਾਰੇ, ਉਹ ਚਾਹੁੰਦਾ ਕੀ ਹੈ, ਮੇਰੇ ਪਿੰਡ 'ਚ ਕੀ ਹੋਣਾ ਚਾਹੀਦਾ, ਲੋਕਾਂ ਤੱਕ ਕੀ ਮੈਂ ਦੇਣਾ ਵਾ, ਕੀ ਕਰਨਾ ਵਾ, ਇਹ ਹੁਣ ਅੱਗੋਂ ਉਹਦੀ ਜ਼ਿੰਮੇਵਾਰੀ ਹੈ।
ਜੀ। ਜੀ।
ਲੋਕਾਂ ਨੇ ਆਪਣੀ ਜ਼ਿੰਮੇਵਾਰੀ ਨਿਭਾ ਦਿੱਤੀ, ਉਹਨੂੰ ਜਿਤਾ ਕੇ ਭੇਜ ਦਿੱਤਾ ਅੱਗੇ।
ਹੂੰ
ਹੁਣ ਤੂੰ ਦੱਸ ਵੀ ਤੂੰ ਕੀ ਕਰਨਾ ਆਪਣੇ ਪਿੰਡ ਵਾਸਤੇ। ਇਹ ਵਿਜ਼ਨ ਹੋਣਾ ਚਾਹੀਦਾ।
ਜੀ। ਪਰ ਇਹ ਹੱਥਕੰਡੇ ਕਿਉਂ ਬਣ ਜਾਂਦੇ ਆ? ਜਿੱਦਾਂ ਸਿਆਸੀ ਪਾਰਟੀਆਂ ਦੇ ਨੇਤਾਵਾਂ ਦੇ, ਸਮੇਂ ਦੇ ਹਾਕਮ ਹੋਣ, ਇਹ ਉਹਨਾਂ ਅੱਗੇ ਗੋਡੇ ਟੇਕਣ ਲਈ ਮਜਬੂਰ ਕਿਉਂ ਹੋ ਜਾਂਦੇ?
ਗੋਡੇ ਟੇਕਣ ਦਾ ਇਹ ਆ ਰਿਸ਼ਪਾਲ ਜੀ ਕਿ ਇਹ ਸਿਸਟਮ ਜਿਹੜਾ ਵਾ ਨਾ, ਉਹ ਐਸੇ ਤਰ੍ਹਾਂ ਦਾ ਹੀ ਹੋ ਗਿਆ ਦਾ ਵਾ।
ਹੂੰ
ਹੁਣ ਜਿਹੜੀਆਂ ਪਾਰਟੀਆਂ ਨੇ, ਉਹਨਾਂ ਨੇ ਆਪਣੇ ਹੀ ਬੰਦੇ ਟਿਕਟਾਂ ਦੇਣੀਆਂ, ਸਰਪੰਚ ਪੰਚ ਆਪਣੇ ਬੰਦਿਆਂ ਨੂੰ ਦੇਣੀ ਹੈ, ਦੂਜਿਆਂ ਨੂੰ ਤੇ ਦੇਣੀ ਹੀ ਨਹੀਂ ਉਹਨਾਂ ਨੇ।
ਠੀਕ ਹੈ।
ਉਹ ਇਸ ਕਰਕੇ ਉਹਨਾਂ ਨੂੰ ਲੱਗਣਾ ਪਏਗਾ, ਹੱਥ ਠੋਕਾ ਬਣਨਾ ਪਏਗਾ। ਹੁਣ ਜੇ ਮੈਂ ਕਹਾਂ, ਪਤਾ ਨਹੀਂ ਮੇਰੀ ਗੱਲ ਦਾ ਕੋਈ ਗੁੱਸਾ ਵੀ ਕਰ ਸਕਦਾ। ਹੁਣ ਆਪਣਾ ਹਲਵਾ ਮਾਂਡਾ ਵੀ ਤੇ ਹੁੰਦਾ ਹੀ ਹੈ ਨਾ ਵਿੱਚ, ਹਲਵਾ ਪੂੜੀ ਵੀ ਤੇ ਫਿਰ ਚੱਲਦੀ।
ਠੀਕ ਠੀਕ।
ਉਹ ਫਿਰ ਹਲਵਾ ਪੂੜੀ ਮੈਂ ਤੇ ਤਾਂ ਹੀ ਮੈਨੂੰ ਮਿਲੇਗੀ ਜੇ ਉਹ ਲੰਗਰ ਵੰਡਣ ਵਾਲਾ ਮੇਰਾ ਯਾਰ ਦੋਸਤ ਹੋਏਗਾ ਨਾ, ਮੇਰਾ ਸੱਜਣ ਹੋਏਗਾ ਨਾ, ਉਹਨੇ ਕਹਿਣਾ ਵੀ ਰੇਖੀ ਸਾਹਿਬ ਆਏ, ਇਹਨਾਂ ਨੂੰ ਲਿਫਾਫੇ 'ਚ ਪਾ ਕੇ ਦੇ ਦਿਓ।
ਕਿਆ ਬਾਤ ਹੈ, ਲਿਫਾਫਾ ਕਲਚਰ ਤੁਹਾਨੂੰ ਪਤਾ ਲੱਗ ਗਿਆ, ਮਤਲਬ ਬੜੀ ਵਧੀਆ ਢੰਗ ਨਾਲ ਸਮਝਾਇਆ ਜੇ।
ਹਾਂਜੀ, ਅੱਜ ਇਹ 2024 ਚੱਲਦਾ ਪਿਆ ਤੇ ਤੁਸੀਂ ਯਾਦ ਕਰਾਤਾ ਮੈਨੂੰ, ਸੇਮ 1984 'ਚ ਮੈਂ ਆਪਣੀ ਜਨਵਰੀ 1984 'ਚ ਪੱਤਰਕਾਰੀ ਸ਼ੁਰੂ ਕੀਤੀ ਸੀ ਤੇ ਅੱਜ 40ਵਾਂ ਸਾਲ ਚੱਲਦਾ ਪਿਆ ਔਰ ਜਿੰਦਾ ਜਾਗਦਾ ਐਕਟਿਵ ਪੱਤਰਕਾਰ ਤੁਹਾਡੇ ਸਾਹਮਣੇ ਬੈਠਾ।
ਜੀ ਜੀ। ਸਰਪੰਚੀ ਦੇ ਇਲੈਕਸ਼ਨ ਦਾਅਵੇ ਕੋਈ ਕਰਦਾ, ਜਿੱਤ ਕੋਈ ਜਾਂਦਾ ਹੈ, ਤਾਂ ਤੁਹਾਡੇ ਤਜਰਬੇ ਦੇ ਮੁਤਾਬਕ ਸਰਪੰਚੀ ਕੌਣ ਲੈ, ਬਾਜੀ ਕੌਣ ਮਾਰਦਾ?
ਬਾਜੀ ਤੇ ਦੇਖੋ ਜਿਹਦੇ ਤੇ ਸਰਕਾਰਾਂ ਦਾ ਹੱਥ ਹੁੰਦਾ, ਜਿਹਦੀ ਪਿੱਠ ਤੇ ਸਰਕਾਰ ਦਾ ਹੱਥ ਹੈ ਜਾਂ ਜਨਤਾ ਦਾ ਹੱਥ ਵਾ।
ਹੂੰ ਹੂੰ
ਆ ਮੈਂ ਪਿੱਛੇ ਹੁਣੇ ਦੇਖਣ ਡਿਆ ਸੀ, ਥੋੜ੍ਹਾ ਚਿਰ ਹੋਇਆ ਪਹਿਲੇ, ਕਿ ਸ਼ਾਇਦ ਆਪਣੇ ਜ਼ਿਲ੍ਹੇ 'ਚ ਹੀ ਹੈ ਕੋਈ ਉਹ ਅਨਪੋਜ਼ਡ ਬਣ ਵੀ ਗਿਆ ਸਰਪੰਚ, ਸੋ ਅਨਪੋਜ਼ਡ ਸਰਬਸੰਮਤੀ ਨਾਲ ਬਣ ਵੀ ਗਿਆ, ਕਿਸੇ ਨੇ ਉਹਦਾ ਵਿਰੋਧ ਨਹੀਂ ਕੀਤਾ।
ਜੀ, ਸਰਬਸੰਮਤੀ ਜੀ ਜੀ
ਤੇ ਹੁਣ ਪਤਾ ਨਹੀਂ ਇੱਕ ਮੈਂ ਆਪਣੇ ਸੋਸ਼ਲ ਮੀਡੀਆ 'ਤੇ ਦੇਖਦਾ ਪਿਆ, ਜੋ ਪਤਾ ਨਹੀਂ ਸੱਚ ਵਾ ਕੀ ਆ, ਮੈਨੂੰ ਨਹੀਂ ਪਤਾ, ਉੱਥੇ ਉਹ ਬੋਲੀ ਲੱਗਣ ਡਈ ਹੈ।
ਜੀ, ਸਰਪੰਚੀ ਦੀ।
ਯੈਸ, ਵਾਟ ਕੀ ਹੈ, ਵਾਟ ਐਵਰ, ਮੈਨੂੰ ਨਹੀਂ ਪਤਾ ਕੀ ਆ, ਪਰ ਉਹ ਜੋ ਮੈਨੂੰ ਕਿਸੇ ਨੇ ਦਿਖਾਇਆ ਵੀ ਹੈ, ਦੱਸਿਆ ਵੀ ਹੈ ਕਿ ਉਹ ਪਤਾ ਨਹੀਂ ਘਰੇ 33 ਲੱਖ ਤੱਕ ਬੋਲੀ ਚਲੀ ਗਈ।
ਥੋੜ੍ਹਾ ਜਿਹਾ ਆਪਣੇ ਹੁਣ ਤਜਰਬੇ ਦੀ ਗੱਲ ਕਰੀਏ ਆਪਾਂ ਵੀ 40 ਸਾਲ ਦਾ ਤੁਹਾਡਾ ਤਜਰਬਾ ਹੋ ਗਿਆ।
ਹਾਂਜੀ ਹਾਂਜੀ।
ਪੰਚ ਸਰਪੰਚ ਬਣਨ ਨੂੰ ਹਰ ਕੋਈ ਕਾਹਲੇ, ਪਿੰਡਾਂ ਦੇ ਵਿੱਚ ਬਹੁਤ ਸਾਰੇ ਲੋਕ ਨੇ ਜਿਹੜੇ ਖੜ੍ਹੇ ਨੇ ਸਰਪੰਚੀ ਵਾਸਤੇ। ਸਰਪੰਚੀ ਦਾ ਤਾਜ ਵੈਸੇ ਜ਼ਿਆਦਾਤਰ ਕਿੰਨਾ ਲੋਕਾਂ ਦੇ ਸਿਰਾਂ 'ਤੇ ਜੱਚ ਚਲਾ ਜਾਂਦਾ?
ਕੁਛ ਕੋਈ ਹਾਲਾਤ ਬਦਲਣ ਵਾਲਾ ਚਾਹੀਦਾ, ਹਾਂ, ਜਿਹਦਾ ਕੋਈ ਸੋਚ ਹੋਵੇ, ਜਿਹਦੀ ਕੋਈ ਵਿਜ਼ਨ ਹੋਵੇ।
ਸਰਪੰਚ।
ਮੇਰੀ ਗੱਲ ਸਮਝਦੇ ਵੀ ਮੇਰੇ ਪਿੰਡ ਦੇ ਵਿੱਚ ਯਾਰ ਮੈਂ ਪਿੰਡ ਦੀ ਹਾਲਾਤ ਨੂੰ ਬਦਲਣਾ, ਮੈਂ ਜੇ ਮੈਂ ਚਾਹਾਂ ਨਾ ਤਾਂ ਮੈਂ ਬਦਲ ਸਕਦਾ, ਜੇ ਮੈਂ ਚਾਹਾਂ ਤਾਂ ਮੈਂ ਬਦਲ ਸਕਦਾ।
ਠੀਕ ਹੈ, ਬਦਲਦੇ ਕਿਉਂ ਨਹੀਂ?
ਉਹ ਜਿਹੜੀ ਹੈ ਨਾ ਇਹ ਜਿਹੜੀ ਹੈ ਨਾ ਇਹ ਨਹੀਂ ਸਾਨੂੰ
ਕੰਮ ਖਰਾਬ ਕਰ ਜਾਂਦੀ ਹੈ।
ਕੰਮ ਖਰਾਬ ਕਰਦੀ ਹੈ, ਇਹ ਜਿਹੜੀ ਜੇਬ ਹੈ ਨਾ ਮੇਰੀ।
ਮਤਲਬ 70 ਸਾਲਾਂ ਤੋਂ ਅਸੀਂ ਵੇਖ ਲਓ, ਸ਼ਹਿਰ ਦੀ ਇਲੈਕਸ਼ਨ ਹੋਵੇ, ਬਟਾਲੇ ਦੀ ਇਲੈਕਸ਼ਨ ਹੋਵੇ, ਕਿਸੇ ਹੋਰ ਸਟੇਟ ਦੀ ਇਲੈਕਸ਼ਨ, ਕਿਸੇ ਸ਼ਹਿਰ ਦੀ ਹੋਵੇ, ਕਿਸੇ ਇਲਾਕੇ ਦੀ ਹੋਵੇ, ਸੇਮ ਉਹੀ ਗਲੀਆਂ ਨਾਲੀਆਂ ਵਾਲਾ ਰੋਣਾ, ਉਹੀ ਹੀ ਸਾਰਾ ਕੁਝ, ਉਹੀ ਐਜੂਕੇਸ਼ਨ, ਉਹੀ ਸਕੂਲ, ਉਹਦੇ ਮੁੱਦੇ ਉਹੀ ਘੁੰਮਦੇ ਰਹੇ। ਪਿੰਡਾਂ 'ਚ ਵੀ ਸੇਮ ਹੈ।
ਬਿਲਕੁਲ ਬਿਲਕੁਲ।
ਉਹ ਸਾਡਾ ਛੱਪੜ ਦਾ ਮੁੱਦਾ, ਛੱਪੜ ਇੱਦਾਂ ਨਹੀਂ ਹੋਇਆ, ਛੱਪੜ ਪੂਰਿਆ ਗਿਆ, ਛੱਪੜ ਮੱਲਿਆ ਗਿਆ, ਪੈਨਸ਼ਨਾਂ ਰਹਿ ਗਈਆਂ, ਕਿਸੇ ਦਾ ਕਾਰਡ ਨਹੀਂ ਬਣਿਆ ਕੋਈ ਉਹ ਤੋਂ ਪਰੇਸ਼ਾਨ ਹੈ, ਕਿਸੇ ਦਾ ਕਾਰਡ ਕੱਟਿਆ ਗਿਆ ਉਹ ਤਾਂ ਪਰੇਸ਼ਾਨ ਹੈ, ਕਿਸੇ ਦੇ ਨਾਲ ਸਰਪੰਚ ਤੁਰਿਆ ਨਹੀਂ ਉਹ ਤਾਂ ਪਰੇਸ਼ਾਨ ਹੈ, ਕਿਸੇ ਦਾ ਜਾਇਜ਼ ਪਰਚਾ ਹੋ ਗਿਆ ਤਾਂ ਪਰੇਸ਼ਾਨ, ਨਜਾਇਜ਼ ਹੋ ਗਿਆ ਉਹ ਤਾਂ ਪਰੇਸ਼ਾਨ ਹੈ, ਮੇਰੇ ਵੱਲ ਦੀ ਗੱਲ ਨਹੀਂ ਕੀਤੀ ਉਹ ਤਾਂ ਪਰੇਸ਼ਾਨ ਹੈ। ਇੰਨਾ ਕੁ ਪਿੰਡ ਹੈ, ਕਿਤੇ 300 ਵੋਟ, ਕਿਤੇ 200 ਵੋਟ, ਕਿਤੇ 500 ਵੋਟ, ਕਿਤੇ 1000 ਵੋਟ।
ਸੋ ਇਹਨਾਂ ਲੋਕਾਂ ਨੂੰ ਸੈਟੀਸਫਾਈ ਨਹੀਂ ਬੰਦਾ ਕਰ ਪਾ ਰਿਹਾ 70 ਸਾਲਾਂ 'ਚ, 75 ਸਾਲਾਂ 'ਚ, ਤੇ ਅੱਗੋਂ ਕੀ ਹੋਏਗਾ?
ਉਹਦਾ ਜਵਾਬ ਇਹ ਹੈ ਰਿਸ਼ਪਾਲ ਜੀ, ਜਿਉਂ-ਜਿਉਂ ਇਲੈਕਸ਼ਨ ਛੋਟਾ ਹੁੰਦਾ ਜਾਂਦਾ ਨਾ, ਹੁਣ ਤੁਸੀਂ ਦੇਖੋ ਪਾਰਲੀਮੈਂਟ ਦੇ ਇਲੈਕਸ਼ਨ ਤੋਂ ਜੇ ਮੈਂ ਸ਼ੁਰੂ ਕਰਾਂ ਨਾ, ਉੱਥੇ ਕੋਈ ਜ਼ਿਆਦਾ ਲੜਾਈ ਨਹੀਂ ਹੁੰਦੀ, ਕਿਸੇ ਬੂਥ 'ਤੇ ਜ਼ਿਆਦਾ ਤੂੰ ਤੂੰ ਮੈਂ ਮੈਂ ਨਹੀਂ ਹੁੰਦੀ, ਕੋਈ ਜ਼ਿਆਦਾ ਲੜਾਈ ਨਹੀਂ ਹੁੰਦੀ, ਕੋਈ ਕੁਛ ਨਹੀਂ ਹੁੰਦਾ।
ਜੀ, ਠੀਕ ਹੈ, ਠੀਕ ਹੈ।
ਉਸ ਤੋਂ ਆ ਜਾਓ ਵਿਧਾਨ ਸਭਾ, ਉੱਥੇ ਸ਼ੁਰੂ ਹੋ ਜਾਂਦਾ ਕੰਮ, ਉੱਥੇ ਲੜਾਈਆਂ, ਮਾਰਕਟਾਈਆਂ, ਬੂਥ ਕੈਪਚਰਿੰਗ, ਵਾਟ ਐਵਰ ਜੋ ਵੀ ਹੁੰਦਾ ਉਹ ਹੋ ਜਾਂਦਾ।
ਠੀਕ,
ਬਿਲਕੁਲ ਤੁਸੀਂ ਜਦੋਂ ਥੱਲੇ ਆ ਜਾਓ ਨਾ, ਸਭ ਤੋਂ ਥੱਲੇ ਤੇ ਪੰਚਾਇਤੀ election, ਤੇ ਉੱਥੇ ਜੋ ਪੰਚਾਇਤਾਂ ਦੇ ਇਲੈਕਸ਼ਨਾਂ 'ਚ ਹੁੰਦਾ ਵਾ ਨਾ, ਉਹ ਮੈਂ ਜੋ ਵੇਖਿਆ ਆਪਣੇ 40 ਸਾਲਾਂ ਦੀ ਪੱਤਰਕਾਰੀ ਦੇ ਜੀਵਨ ਦੇ ਵਿੱਚ, ਮੈਨੂੰ ਪਤਾ ਵੀ ਜੀ ਇੱਥੋਂ ਤੱਕ ਹੁੰਦਾ ਰਿਹਾ ਕਿ ਵਿਰੋਧੀ ਪਾਰਟੀ ਦੇ ਬੰਦਿਆਂ ਨੂੰ ਅਸੀਂ ਘਰੋਂ ਚੁੱਕ ਲੈਂਦੇ ਰਹੇ ਹਾਂ।
ਹਾਂਜੀ ਹਾਂਜੀ, ਜੀ ਠੀਕ ਹੈ।
ਯੈਸ, ਉਹਨੂੰ ਪਰਚੇ ਨਹੀਂ ਭਰਨ ਦੇਣੇ, ਕਾਗਜ਼ ਹੀ ਨਹੀਂ ਭਰਨ ਦੇਣਾ ਉਹਨੂੰ, ਉਹ ਪਹਿਲਾਂ ਹੀ ਚੁੱਕ ਲੈਣੇ ਨੇ। ਇੱਥੋਂ ਤੱਕ ਜਾਂਦੇ ਰਹੇ ਨੇ।
ਅੱਛਾ, ਇੰਨਾ ਜਾਂਦਾ ਰਿਹਾ ਕੰਮ ਹੁਣ ਦਾ।
ਬਿਲਕੁਲ। ਫਿਰ ਜੋ ਦੂਜੀ ਪਾਰਟੀ ਆਉਂਦੀ ਰਹੀ ਹੈ, ਉਹ ਕਹਿੰਦੇ ਤੁਸੀਂ ਸਾਡੇ ਨਾਲ ਇਦਾਂ ਕੀਤਾ, ਅਸੀਂ ਵੀ ਇਦਾਂ ਕਰਨਾ।
ਹੂੰ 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 ਅੱਛਾ, ਤੇ ਕਈ ਵਾਰੀ ਤੇ ਉਹ ਸਮਿਆਂ ਤੇ ਇਸ ਤਰ੍ਹਾਂ ਵੀ ਹੁੰਦਾ ਹੋਈ ਵੀ ਨਤੀਜੇ ਆ ਜਾਂਦੇ ਸੀਗੇ, ਅਨਾਉਂਸ ਹੋ ਜਾਂਦੇ ਸੀ, ਫਿਰ ਗਿਣਤੀ ਹੁੰਦੀ ਸੀ ਤੇ ਦੂਜਾ ਸਰਪੰਚ।
ਸਾਰਾ ਕੁਛ, ਬਹੁਤ ਕੁਛ ਹੁੰਦਾ ਰਿਹਾ। ਹੁਣ ਮੈਂ ਇਹ ਨਹੀਂ ਕਹਿਣਾ ਵੀ ਕਿਹੜੀ ਸਰਕਾਰ ਸੀ, ਉਦੋਂ ਮੈਂ ਨਾ ਦੈਨਿਕ ਭਾਸਕਰ ਦਾ ਇੰਚਾਰਜ ਸੀ ਇੱਥੇ, ਬਿਊਰੋ ਚੀਫ ਸੀ ਬਟਾਲਾ ਤਹਿਸੀਲ ਦਾ।
ਹਾਂ, ਠੀਕ ਹੈ ਜੀ, ਠੀਕ।
ਔਰ ਤੁਸੀਂ ਹਿਸਾਬ ਲਾਇਓ ਕਿ SHO
ਹੂੰ
ਵਰਦੀ ਦੇ ਵਿੱਚ
ਹੂੰ
ਪੋਲਿੰਗ ਬੂਥ ਦੇ ਅੰਦਰ ਖੜੋ ਕੇ ਆਪ ਠੱਪੇ ਲਾ ਰਿਹਾ ਵਾ ਉਹਦੇ ਤੇ, ਬੈਲਟ ਪੇਪਰ ਦੇ ਉੱਤੇ।
ਠੀਕ ਠੀਕ
SHO, video ਬਣੀ ਉਹਦੀ।
ਠੀਕ ਹੈ।
ਉਹ ਕਿਉਂ ਸੀ, ਕੀ ਸੀ ਉਹ?
ਤੁਹਾਡੇ ਸਮੇਂ ਦੀ ਗੱਲ।
ਯੈਸ।
ਫਿਰ ਤੁਸੀਂ ਖਬਰ ਲਾਈ ਹੈ?
ਯੈਸ।
ਅੱਛਾ
ਹਾਂ, ਉਦੋਂ ਸੋਸ਼ਲ ਮੀਡੀਆ ਨਹੀਂ ਸੀ, ਸੋਸ਼ਲ ਮੀਡੀਆ ਨਹੀਂ ਸੀ।
ਅੱਛਾ ਅੱਛਾ।
ਮਤਲਬ SHO ਹੈ, ਸਬ ਇੰਸਪੈਕਟਰ ਹੈ, ਵਰਦੀ ਪਾਈ ਦੀ ਹੈ, ਬਿਲਕੁਲ।
ਮਤਲਬ ਤਾਕਤ ਦੀ ਦੁਰਵਰਤੋਂ ਹੁੰਦੀ ਪੂਰੀ ਪੂਰੀ।
ਜਿਹਦੀ ਵੀ ਗੌਰਮੈਂਟ ਰਹੀ ਹੈ ਨਾ ਸਟੇਟ ਦੇ ਵਿੱਚ, ਉਹ ਤੇ ਚਾਹੇਗਾ ਨਾ ਕਿ ਸਾਰਾ ਕੁਝ ਸੈਟਅਪ ਜੋ ਮੇਰੇ ਅਕੋਰਡਿੰਗ ਹੋਵੇ, ਪੰਚਾਇਤਾਂ ਮੇਰੀਆਂ ਬਣਨ, ਜਿਹੜੇ ਆ ਤੁਹਾਡੇ ਮਿਊਨਿਸਪਲ ਕਾਰਪੋਰੇਸ਼ਨ ਨੇ, ਨਗਰ ਪਾਲਿਕਾਵਾਂ ਨੇ, ਇਹ ਵੀ ਮੇਰੀਆਂ ਬਣਨ, ਇਹ ਤੇ ਹੁੰਦਾ।
ਠੀਕ ਹੈ, ਠੀਕ ਹੈ। ਵਿਧਾਨ ਸਭਾ ਦੀ ਇਲੈਕਸ਼ਨ ਆਈ ਤੇ ਵਿਧਾਨ ਸਭਾ ਦੇ ਵਿੱਚ ਭਾਰੀ ਬਹੁਮਤ, ਬਹੁਤ ਜ਼ਬਰਦਸਤ ਬਹੁਮਤ ਮਿਲਿਆ, 92 MLA Aam Aadmi party ਨੂੰ ਮਿਲਦੇ।
ਬਿਲਕੁਲ
ਲੋਕ ਸਭਾ ਦੀ ਇਲੈਕਸ਼ਨ ਆਈ, 13-0 ਦਾ ਦਾਅਵਾ ਸੀ, ਉਹਦੇ ਤੋਂ 0 ਵਾਲਾ ਸੀਨ ਜਿਹੜਾ ਸੀ ਉਹ ਢੀ ਗਿਆ, ਮਤਲਬ ਜਿਹੜੀਆਂ 3 ਸੀਟਾਂ ਸੀਗੀਆਂ ਨਾ ਉਹ ਰਹਿ ਗਈਆਂ ਸਾਰੀਆਂ।
ਬਿਲਕੁਲ।
ਹੁਣ ਅੱਜ ਪੰਚਾਇਤੀ ਇਲੈਕਸ਼ਨ ਹੈ, ਇਹਨਾਂ ਨੂੰ ਕਿਵੇਂ ਸਮਝਦੇ ਹੋ, ਇਹ ਕਿਹੜਾ ਮੈਚ ਹੈ?
ਰਿਸ਼ਪਾਲ ਜੀ, ਇਹ ਤਾਂ ਮੇਰੇ ਹਿਸਾਬ ਨਾਲ ਨਾ ਇਹ ਹੈਗਾ ਜੇ ਲਿਟਮਸ ਟੈਸਟ ਹੈਗਾ ਵਾ। ਇੱਕ ਪੇਪਰ ਹੁੰਦਾ, ਉਹਦੇ 'ਤੇ ਉਹ ਚੀਜ਼ ਪਾਉਂਦੇ ਆ ਤਾਂ ਉਹਦਾ ਰੰਗ ਚੇਂਜ ਹੋ ਜਾਂਦਾ, ਤਾਂ ਫਿਰ ਪਤਾ ਲੱਗਦਾ ਵੀ ਇਹ ਠੀਕ ਆ, ਗਲਤ ਆ, ਕੀ ਆ।
ਠੀਕ ਹੈ।
ਉਹਨੂੰ ਲਿਟਮਸ ਪੇਪਰ ਟੈਸਟ ਬੋਲਦੇ ਆ। ਹੁਣ ਇਹ ਜਿਹੜੀ ਇਲੈਕਸ਼ਨ ਆਣੀ ਆ, ਜਿਹੜੀ ਸੌਰੀ ਆ ਤੁਹਾਡੀ ਪੰਚਾਇਤੀ ਇਲੈਕਸ਼ਨ ਹੈ ਨਾ, ਇਹ ਉਹੀ ਟੈਸਟ ਆ।
ਪੰਚਾਇਤੀ ਦੀ।
ਹੁਣ ਇਹ ਦੇਖਣਾ ਵਾ ਵੀ ਹੁਣ ਕੀ ਹੁੰਦਾ।
ਲੀਡਰਾਂ ਦਾ ਵੀ ਟੈਸਟ ਹੈ,
ਯੈਸ, ਗੌਰਮੈਂਟ ਦਾ ਟੈਸਟ ਹੈ, ਲੀਡਰਾਂ ਦਾ ਟੈਸਟ ਹੈ, ਈਵਨ ਕਿ ਜਿਹੜਾ ਪਿੰਡ ਦੇ ਵਿੱਚ ਉਸ ਪਾਰਟੀ ਦਾ ਨੁਮਾਇੰਦਾ ਬੈਠਾ ਉਹਦਾ ਵੀ ਟੈਸਟ ਹੈ।
ਉਹਦਾ ਵੀ ਟੈਸਟ ਹੈ। ਬੜਿਆਂ ਦੇ ਟੈਸਟ ਹੋਣੇ ਨੇ ਇੱਥੇ।
ਹਾਂ, ਵੀ ਇਹਦੇ ਪੱਲੇ ਕੀ ਆ। ਫਿਰ ਲੋਕਾਂ ਨੂੰ ਇੱਕ ਨਾ ਹੁਣ ਆਦਤ ਪਾਤੀ ਦੀ ਆ ਫ੍ਰੀ ਬੀਜ ਦੀ, ਫ੍ਰੀ ਬੀਜ ਦੀ ਮਤਲਬ ਮੁਫਤ ਦੀਆਂ ਸੁਵਿਧਾਵਾਂ ਕਹਿ ਲਓ, ਤੈਨੂੰ ਆਹ ਦੇ ਦਿੱਤਾ ਤੇ ਤੈਨੂੰ ਉਹ ਦੇ ਦਿੱਤਾ ਤੇ ਤੈਨੂੰ ਉਹ ਦੇ ਦਿੱਤਾ। ਹੁਣ ਉਹ ਵੇਖਣਾ ਵੀ ਲੋਕ ਕਾਇਮ ਚੀਜ਼ਾਂ 'ਤੇ ਕਾਇਮ ਨੇ ਅਜੇ ਵੀ।
ਠੀਕ ਹੈ, ਉਹ ਤਾਂ ਸਰਕਾਰ ਤੇ ਭਰੋਸਾ ਹੈ, ਲੀਡਰ ਤੇ ਭਰੋਸਾ ਹੈ, ਤੇ ਜਿਹੜਾ ਨੁਮਾਇੰਦਾ ਪਿੰਡ ਚੋਂ ਖਿਲਾ ਰਿਹਾ ਜਾਂ ਪਿੰਡ ਦੇ ਵਿੱਚ ਜਿਹੜਾ ਨੁਮਾਇੰਦਾ ਹੈ ਵੀ ਉਹਦੇ ਮਗਰ ਲੋਕ ਹੈਗੇ, ਉੱਤੇ ਭਰੋਸਾ ਹੈ।
ਹਾਂ, ਵੀ ਸਰਕਾਰ 'ਤੇ ਭਰੋਸਾ ਹੈ। ਹਾਂ, ਬਿਲਕੁਲ, ਹਾਂ, ਉਹਦੇ 'ਤੇ ਹੈਗੇ।
ਇਹ ਸਾਰਾ ਟੈਸਟ ਹੈ, ਬੜਾ ਜ਼ਬਰਦਸਤ ਹੈ।
ਹਾਂ, ਇਹ ਬੜਾ ਤਗੜਾ ਟੈਸਟ ਹੈ।
ਬਿਲਕੁਲ ਸਹੀ ਕਹਿ ਰਹੇ ਹੋ ਤੁਸੀਂ।
ਇਹ ਟੈਸਟ ਇਹਦੇ ਤੋਂ ਜੇ ਪਾਸ ਹੋ ਗਈ ਨਾ ਤੇ ਫਿਰ ਹੁੰਦਾ ਵੀ ਅਗਲਾ ਵੀ ਇਹਨਾਂ ਦਾ ਭਵਿੱਖ ਵੀ ਠੀਕ ਆ,
ਹਾਂ, ਫਿਰ ਅਗਲੀ ਵਿਧਾਨ ਸਭਾ ਠੀਕ ਹੋ ਗਈ।
ਉਹ ਵੀ ਠੀਕ ਹੋ ਜਾਏਗਾ। ਕਿ ਵੀ ਉਹ ਨਾਲੀਆਂ ਉਹੀ ਰਹਿੰਦੀਆਂ, ਗੰਦਗੀ ਉਹੀ ਰਹਿੰਦੀ ਹੈ, ਸਰਕਾਰਾਂ ਬਦਲ ਜਾਂਦੀਆਂ, ਸਰਪੰਚ ਬਦਲ ਜਾਂਦੇ ਨੇ, ਪਰ ਉਹ ਚੀਜ਼ਾਂ ਉਹੀ ਰਹਿੰਦੀਆਂ ਨੇ ਉੱਥੇ।
ਹਾਂ। ਹੂੰ ਹੂੰ
ਅੱਜ ਤੁਸੀਂ ਉਹ ਗੱਲ ਕੀਤੀ ਤੇ ਮੈਨੂੰ ਵੇਖ ਕੇ ਆ ਗਿਆ, ਮੈਂ ਹੁਣ ਸ਼ਹਿਰ ਆਇਆ ਜਦੋਂ ਤੁਸੀਂ ਤੁਹਾਡੇ ਸਟੂਡੀਓ ਤੱਕ, ਤੇ ਰਾਹ 'ਚ ਇੰਨੀ ਕੁ ਮਤਲਬ ਗੰਦਗੀ, ਕੋਈ ਸਫਾਈ ਦਾ ਕਹਿਣ ਦੀ ਗੱਲ ਹੀ ਕੋਈ ਨਹੀਂ ਸ਼ਹਿਰ ਦੇ ਵਿੱਚ।
ਜੀ ਜੀ। ਹੂੰ ਇਹਨਾਂ ਪੰਚਾਇਤੀ ਇਲੈਕਸ਼ਨਾਂ ਦੇ ਵਿੱਚ ਖਾਸ ਕਰਕੇ ਹੁਣ ਅਸੀਂ ਥੋੜ੍ਹਾ ਜਿਹਾ ਹਲਕਾ ਬਟਾਲੇ ਦੇ ਉੱਤੇ ਫੋਕਸ ਕਰਨਾ ਜ਼ਰੂਰੀ ਹੋ ਗਿਆ। ਇੱਧਰਲੇ ਬੰਨੇ ਕੀ ਹੋਇਆ ਕਿ ਨਰੇਸ਼ ਮਹਾਜਨ ਜੀ ਨੇ ਅਕਾਲੀ ਦਲ ਦੇ ਹਲਕਾ ਇੰਚਾਰਜ, ਇਹਨਾਂ ਦਾ ਵੀ ਬਹੁਤ ਵੱਡਾ ਟੈਸਟ ਹੈ ਵੀ ਪਿੰਡ ਚੋਂ ਕੋਈ ਸਰਪੰਚੀ ਦੀ ਸੀਟ ਕੱਢ ਪਾਉਂਦੇ ਕਿ ਨਹੀਂ ਕਰਦੇ, ਕੋਈ ਸਰਪੰਚ ਜਿਤਾਉਂਦੇ ਕਿ।
ਬਿਲਕੁਲ ਬਿਲਕੁਲ ਬਿਲਕੁਲ, ਬਹੁਤ ਵੱਡਾ ਟੈਸਟ ਹੈ।
ਇੱਧਰਲੇ ਬੰਨੇ ਬੀਜੇਪੀ ਵਾਲਿਆਂ ਦਾ ਵੀ ਬਹੁਤ ਵੱਡਾ ਟੈਸਟ ਹੈ ਵੀ ਤੁਹਾਡਾ ਪਿੰਡ ਦੇ ਵਿੱਚ ਕੀ ਆਧਾਰ ਹੈ, ਕੀ ਨਹੀਂ ਆਧਾਰ ਹੈਗਾ। ਫਿਰ ਕਾਂਗਰਸ ਪਾਰਟੀ, ਉਹਨਾਂ ਨੂੰ ਇੱਥੇ ਕੋਈ ਹਲਕਾ ਇੰਚਾਰਜ ਹੀ ਨਹੀਂ ਮਿਲਿਆ। ਸਭ ਤੋਂ ਵੱਡੀ ਗੱਲ, ਬਟਾਲੇ ਕੋਈ ਹਲਕਾ ਇੰਚਾਰਜ ਹੈ ਹੀ ਕੋਈ ਨਹੀਂ, ਹੈ ਨਾ?
ਹਾਂ,
ਤਾਂ ਬਟਾਲਾ ਕਿਹਦੀ ਕਮਾਂਡ ਦੇ ਹੇਠਾਂ, ਮਤਲਬ ਤ੍ਰਿਪਤ ਬਾਜਵਾ ਦੀ ਕਮਾਂਡ ਦੇ ਹੇਠਾਂ ਇਸ ਵੇਲੇ ਪਿੰਡਾਂ ਦੀ ਇਲੈਕਸ਼ਨ ਲੜੇਗਾ, ਸੁਖਜਿੰਦਰ ਰੰਧਾਵਾ ਦੀ ਕਮਾਂਡ ਹੇਠਾਂ ਲੜੇਗਾ, ਪ੍ਰਤਾਪ ਸਿੰਘ ਬਾਜਵਾ ਦੀ ਕਮਾਂਡ ਹੇਠਾਂ ਲੜੇਗਾ, ਕਿ ਜਾਂ ਫਿਰ ਜਿਹੜੇ ਇਹਨਾਂ ਦੇ ਪੰਜਾਬ ਪ੍ਰਧਾਨ ਨੇ ਰਾਜਾ ਵੜਿੰਗ, ਉਹਨਾਂ ਦੀ ਕਮਾਂਡ ਹੇਠਾਂ ਲੜੇਗਾ, ਜਾਂ ਫਿਰ ਸਿਟੀ ਪ੍ਰਧਾਨ ਦੀ ਕਮਾਂਡ ਹੇਠਾਂ? ਯਾਨੀ ਕਿ ਟਿਕਟਾਂ ਦੀ ਵੰਡ ਹੋਣੀ ਕਿਤੇ ਜਾਂ ਮਤਲਬ ਸਪੋਰਟ ਕਰਨੀ ਕਿਵੇਂ ਆ, ਬਹੁਤ ਵੱਡਾ ਹੈ। ਔਰ ਦੂਸਰੇ ਪਾਸੇ ਗੱਲ ਕਰੀਏ ਆਪਾਂ ਆਮ ਆਦਮੀ ਪਾਰਟੀ ਦੀ, ਤੇ ਐਮਐਲਏ ਸ਼ੈਰੀ ਕਲਸੀ ਹੈ ਜਿਹੜਾ, ਉਹ ਤਾਂ ਪਹਿਲਾਂ ਹੀ ਪਰੇ ਜੋਰਾਂ ਸ਼ੋਰਾਂ 'ਚ ਪਿੰਡਾਂ ਦੇ ਵਿੱਚ ਤੂਫਾਨੀ ਦੌਰੇ ਨੇ, ਬੜਾ ਜ਼ਬਰਦਸਤ ਉਹਨਾਂ ਦੀ ਪਕੜ ਹੈ।
ਬਿਲਕੁਲ ਬਿਲਕੁਲ ਬਿਲਕੁਲ।
ਔਰ ਹਾਲਾਤ ਕੀ ਲੱਗ ਰਹੇ, ਮੈਂ ਤੁਹਾਨੂੰ ਸਾਰਾ ਨਜ਼ਰੀਆ ਥੋੜ੍ਹਾ ਦੱਸਿਆ, ਮੈਨੂੰ ਬਟਾਲੇ ਦੇ ਉੱਤੇ ਜਰਾ ਫੋਕਸ ਕਰ ਦਿਓ। ਅਕਾਲੀ ਦਲ ਦੀ ਕੀ ਪੋਜੀਸ਼ਨ ਲੱਗ ਰਹੀ ਹੈ, ਕਾਂਗਰਸ ਦੀ ਕੀ ਲੱਗ ਰਹੀ ਹੈ, ਬੀਜੇਪੀ ਦੀ ਕੀ ਲੱਗ ਰਹੀ ਹੈ ਤੇ ਆਮ ਆਦਮੀ ਪਾਰਟੀ ਦੀ ਕੀ ਲੱਗ ਰਹੀ ਪਿੰਡਾਂ ਦੇ ਵਿੱਚ?
ਪਿੰਡਾਂ ਦੇ ਵਿੱਚ ਹੁਣ ਮੈਂ ਪਹਿਲਾਂ ਹੀ ਮੈਂ ਉਹ ਕਹੀ ਸੀ ਕਿ ਜਿਹੜਾ ਸੌਰੀ ਰੁਝਾਨ ਹੁੰਦਾ ਨਾ, ਉਹ ਜਿਹੜੀ ਸਟੇਟ ਗਵਰਨਮੈਂਟ ਹੁੰਦੀ ਹੈ ਨਾ ਲੋਕਾਂ ਦਾ, ਉਹਨਾਂ ਵੱਲ ਹੀ ਹੁੰਦਾ।
ਠੀਕ ਹੈ।
ਇਹ ਨੈਚੁਰਲ ਹੈਗਾ ਕਿ ਜੇ ਸਾਡੇ ਪੰਚ ਸਰਪੰਚ ਮੌਜੂਦਾ ਸਰਕਾਰ ਦੇ ਬੰਦੇ ਬਣਨਗੇ ਤੇ ਤਾਂ ਹੀ ਉਹ ਸਾਨੂੰ ਕੁਝ ਇੱਥੇ ਫੰਡ ਲਿਆ ਕੇ ਦੇਣਗੇ, ਕੁਝ ਕਰਨਗੇ। ਤੇ ਜੇ ਆਪਣੇ ਦੂਜੀ ਪਾਰਟੀ ਦਾ ਵਿਰੋਧੀਆਂ ਪਾਰਟੀ ਦੇ ਆ ਗਿਆ, ਤਾਂ ਮੈਂ ਪਹਿਲਾਂ ਹੀ ਕਿਹਾ ਸੀ ਕਿ ਜਿਹੜੀ ਪਿੰਡਾਂ ਦੀ ਸਿਆਸਤ ਹੈ ਇਹ ਬੜੀ ਸੌੜੀ ਹੁੰਦੀ ਹੈ।
ਅੱਗੇ ਅੱਗੇ ਇਦਾਂ ਹੁੰਦਾ ਸੀ ਨਾ ਬਟਾਲੇ 'ਚ, ਕੀ ਕਹਿੰਦਾ ਹੁੰਦਾ, ਜੇ ਕੋਈ ਐਮਐਲਏ ਜਿੱਤਣਾ ਤੇ ਸੈਂਟਰ 'ਚ ਬਣ ਗਈ ਕਾਂਗਰਸ ਦੀ ਸਰਕਾਰ ਤੇ ਇੱਥੋਂ ਬੀਜੇਪੀ ਜਿੱਤ ਗਿਆ, ਉਹਨੇ ਕਹਿਣਾ ਮੈਂ ਕੀ ਕਰਾਂ, ਹੈ ਨਾ, ਮੇਰੇ ਹੈ ਨਹੀਂ, ਮੈਂ ਕੀ ਕਰ ਸਕਦਾ।
ਹਾਂ, ਮੈਂ ਕੀ ਕਰਾਂ, ਮੈਂ ਕੀ ਕਰਾਂ, ਮੇਰੇ ਤੇ ਪੱਲੇ ਹੀ ਕੁਛ ਨਹੀਂ। ਹਾਂ
ਇਸੇ ਤਰ੍ਹਾਂ ਜੇਕਰ ਸਰਪੰਚ ਹੈ ਜਿਹੜਾ ਕਿਸੇ ਹੋਰ ਪਾਰਟੀ ਦਾ ਬਣ ਜਾਂਦਾ ਹੈ, ਉਹਨੇ ਕਹਿਣਾ ਜੀ ਮੈਂ ਕੀ ਕਰ ਸਕਦਾ, ਮੇਰੀ ਸਰਕਾਰ ਹੀ ਹੈ ਨਹੀਂ, ਮੇਰੀ ਕੋਈ ਸੁਣਦਾ ਹੀ ਨਹੀਂ, ਮੈਂ ਕੋਈ ਗੱਲ ਹੀ ਨਹੀਂ ਕਰਦਾ, ਮੈਂ ਫੰਡ ਕਿੱਥੋਂ ਲਿਆਵਾਂ।
ਬਿਲਕੁਲ, ਹਾਂ ਹੈ ਹੀ ਨਹੀਂ, ਮੈਨੂੰ ਤਾਂ ਫੰਡ ਹੀ ਨਹੀਂ ਦਿੰਦੇ, ਫੰਡ ਹੀ ਨਹੀਂ ਦਿੰਦੇ।
ਓਹੋ, ਇਹ ਬੜੀ ਵੱਡੀ ਘੁੰਡੀ ਹੈ।
ਤੁਸੀਂ ਇਹ ਗੱਲ ਸ਼ੁਰੂ ਕੀਤੀ ਹੈ, ਆਪਣੇ ਮੇਅਰ ਸਾਹਿਬ ਕਹਿੰਦੇ ਨੇ ਕਿ 2.5 ਸਾਲ ਹੋ ਗਏ ਮੈਨੂੰ 1 ਰੁਪਈਆ ਨਹੀਂ ਮਿਲਿਆ।
ਹਾਂ, ਠੀਕ ਹੈ।
ਅੱਜ ਜਿੰਨੀ ਆਪਣੇ ਗੰਦਗੀ ਦੇ ਉੱਤੇ ਇਹ ਉਹ ਇੱਕ ਅਖਬਾਰ ਨੇ ਬਿਲਕੁਲ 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 ਇੱਕ ਅਖਬਾਰ ਨੇ ਬੜਾ ਵੱਡਾ ਛਾਪਿਆ, ਬੜੀ ਵਧੀਆ ਹਿੰਦੀ ਦੀ ਅਖਬਾਰ ਉਹਨੇ ਛਾਪਿਆ ਵੀ ਸ਼ਹਿਰ 'ਚ ਸਫਾਈ ਨਹੀਂ ਹੈ।
ਮਤਲਬ ਇੱਕ ਤੇ ਬਹਾਨਾ ਮਤਲਬ ਮਿਲ ਜਾਂਦਾ ਬੜਾ ਈਜ਼ੀ, ਬੜਾ ਬਹਾਨਾ ਲੱਭ ਜਾਂਦਾ ਹੈ। ਹੂੰ
ਤੇ ਮੇਅਰ ਸਾਹਿਬ ਕਹਿੰਦੇ ਨੇ ਕਿ ਜੀ ਮੈਂ ਕੀ ਕਰਾਂ, ਆਹਾ ਮੈਂ ਆਹ 2.5 ਸਾਲ ਹੋ ਗਏ ਮੈਨੂੰ 1 ਰੁਪਈਆ ਨਹੀਂ ਮਿਲਿਆ, ਮੈਂ ਕਿੱਥੋਂ ਲਿਆਵਾਂ ਪੈਸੇ, ਦੇਗੀ ਗੌਰਮੈਂਟ ਮੈਂ ਲਾਊਂਗਾ।
ਸੌਖਾ ਨਾ ਕਿੰਨਾ ਕਹਿਣਾ, ਸੌਖਾ ਕਿੰਨਾ ਹੋ ਗਿਆ। ਮਤਲਬ ਪਿੰਡਾਂ ਦੇ ਲੋਕ ਅਵੇਅਰ ਹੋ ਗਏ, ਉਹਨਾਂ ਨੂੰ ਪਤਾ ਵੀ ਅਸੀਂ ਇਹ ਕੰਮ ਨਾ ਕਰੀਏ ਜਿਹੜੀ ਲੋਕ ਸ਼ਹਿਰੀ ਕਰਦੇ ਆ, ਵੀ ਆਪਾਂ ਹੁਣ ਐਮਐਲਏ ਵੀ ਜਿੱਦਾਂ ਮੌਜੂਦਾ ਸਰਕਾਰ ਦਾ ਬਟਾਲੇ ਨੂੰ ਵੇਖੋ ਉਹਦਾ ਫਾਇਦਾ ਹੋ ਰਿਹਾ, ਸੜਕਾਂ ਵੀ ਚੌੜੀਆਂ ਹੋ ਗਈਆਂ, ਕਈ ਹਰ ਪਾਸੇ ਸਹੂਲਤਾਂ ਦੇਖ ਰਹੇ ਹਾਂ ਆਪਾਂ।
ਹਾਂ
ਸਮੇਂ ਤੇ ਹੀ ਜੇਕਰ ਸਰਕਾਰ ਹੁਣ ਬਹਾਨਾ ਨਹੀਂ ਹੈਗਾ ਐਮਐਲਏ ਕੋਲ।
ਇੱਕ ਮੈਂ ਥੋੜ੍ਹੀ ਜਿਹੀ ਗੱਲ ਕਰਾਂ, ਇੱਕ ਸਮਝ ਲਓ ਵੀ ਮੇਰੇ ਵੱਲੋਂ ਇੱਕ ਫਾਰਮੂਲਾ ਮੈਂ ਦੇ ਦਿੰਦਾ ਕਿ ਉਹ ਸਰਪੰਚ ਸਾਰੀ ਉਮਰ ਸਰਪੰਚ ਰਹੇਗਾ।
ਠੀਕ ਹੈ। ਅੱਛਾ।
ਹਾਂ, ਕਿ ਉਹਨੂੰ ਜਿੰਨਾ ਵੀ ਫੰਡ ਮਿਲਦਾ ਨਾ, ਜਿੰਨਾ ਵੀ ਪੈਸਾ ਆਉਂਦਾ ਨਾ, ਉਹ ਸਾਰੇ ਦਾ ਸਾਰਾ ਲਾ ਦੇਵੇ ਪਿੰਡ ਦੇ ਉੱਤੇ।
ਹੂੰ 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 ਸਾਰਾ ਲਾ ਦੇਵੇ ਤੇ ਪਿੰਡ ਬਣ ਜਾਏਗਾ ਸੋਨੇ ਦੀ ਚਿੜੀ।
ਪਿੰਡ ਤੁਸੀਂ ਪੰਜਾਬ ਦੇ ਵਿੱਚ ਜਾ ਕੇ ਦੇਖ ਲਓ, ਇੰਨੇ ਕੁ ਤੁਹਾਨੂੰ ਪਿੰਡ ਵਧੀਆ ਲੱਗਣਗੇ ਵੀ ਤੁਹਾਨੂੰ ਉਹ ਵੱਡੇ ਵੱਡੇ ਸ਼ਹਿਰ ਉਹਦੇ ਫਿੱਕੇ ਲੱਗਣਗੇ ਉਹਨਾਂ ਦੇ ਅੱਗੇ। ਹੈਗੇ ਨੇ, ਤੁਸੀਂ ਆ ਗੂਗਲ 'ਤੇ ਦੇਖ ਲਓ ਜਾ ਕੇ, ਪੰਜਾਬ ਦੇ ਪਿੰਡ ਬੜੇ ਨੇ, ਐਡੇ ਖੂਬਸੂਰਤ ਉਹਨਾਂ ਨੇ ਚੌਕ ਬਣਾਏ ਦੇ ਨੇ, ਬਿਲਡਿੰਗਾਂ ਬਣਾਈਆਂ ਨੇ, ਜਿਹੜੇ ਸਵਿਮਿੰਗ ਪੂਲ, ਤਲਾਅ ਜਿਹੜੇ ਨੇ, ਇਹ ਜਿਹੜੇ ਵਧੀਆ ਤਲਾਅ ਬਣਾਏ ਨੇ, ਉਹ ਵੀ ਛੱਡੋ ਪਰੇ, ਅਸੀਂ ਦੂਰ ਕੀ ਜਾਣਾ, ਇੱਥੇ ਆਪਣੇ ਨਾ ਕਾਨੂੰਵਾਨ ਦੇ ਕੋਲ, ਨਹੀਂ ਨਹੀਂ ਨਹੀਂ, ਕਾਨੂੰਵਾਨ ਦੇ ਕੋਲ ਪਿੰਡ ਵਾ, ਮੈਨੂੰ ਨਾਂ ਭੁੱਲ ਗਿਆ ਕੀ ਆ, ਉਹਨਾਂ ਨੇ ਬੜਾ ਖੂਬਸੂਰਤ ਬਣਾਇਆ ਦਾ, ਇੱਕ ਤਿਰੰਗਾ ਝੰਡਾ ਐਡਾ ਕੁ ਉੱਚਾ ਲਾਇਆ ਦਾ ਚੌਂਕ ਦੇ ਵਿੱਚ, ਇੱਕ ਸਾਈਡ 'ਤੇ ਬੜਾ ਵਧੀਆ ਸਟੇਡੀਅਮ ਬਣਿਆ ਦਾ, ਬਹੁਤ ਵੱਡਾ ਸਟੇਡੀਅਮ, ਇੱਕ ਇੱਧਰਲੇ ਪਾਸੇ ਬੜਾ ਵੱਡਾ ਪਾਰਕ ਬਣਿਆ ਖੂਬਸੂਰਤ।
ਹੈਗੇ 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 ਬੜੇ ਤੋਂ ਸਵਿਮਿੰਗ ਪੂਲ, ਛੱਪੜਾਂ ਨੂੰ ਬੜਾ ਸੋਹਣਾ ਰੂਪ ਦਿੱਤਾ। ਛੀਨੇ ਦੇ। ਠੀਕ ਹੈ। ਉਹ ਕਿਉਂ ਬਣ ਗਿਆ ਜੀ? ਉਹ ਝੰਡਾ ਕਿਵੇਂ ਲੱਗ ਗਿਆ ਤੇ ਇੰਨੀ ਰੌਣਕ ਪਿੰਡ 'ਚ ਕਿੱਦਾਂ ਆ ਗਈ?
ਉਹ ਝੰਡਾ ਬਸ ਉਹੀ ਤਾਂ ਮੈਂ ਕਿਹਾ, ਅਗਲੇ ਨੇ ਵਿਜ਼ਨ ਲਿਆ ਹੋਣਾ ਸਰਪੰਚ ਹੈ, ਉਹਨੇ ਵਿਜ਼ਨ ਲਿਆ ਕਿ ਮੈਂ ਕੁਝ ਕਰਕੇ ਦਿਖਾਣਾ ਯਾਰ।
ਜੀ, ਬਹੁਤ ਬਹੁਤ ਸ਼ੁਕਰੀਆ ਰੇਖੀ ਸਾਹਿਬ ਤੁਹਾਡਾ। ਔਰ ਇਹ ਸਨ ਸਾਡੇ ਨਾਲ ਸੀਨੀਅਰ ਪੱਤਰਕਾਰ ਰਕੇਸ਼ ਰੇਖੀ ਜੀ। ਸੋ ਰੇਖੀ ਸਾਹਿਬ ਉਹਨਾਂ ਨੇ ਸਾਨੂੰ ਸੰਖੇਪ ਦੇ ਵਿੱਚ ਇਹ ਦੱਸਿਆ ਕਿ ਜਿਹੜੀਆਂ ਇਲੈਕਸ਼ਨਾਂ ਨੇ, ਇਹ ਬੜਾ ਜ਼ਬਰਦਸਤ ਟੈਸਟ ਹੈ ਮੌਜੂਦਾ ਸਰਕਾਰਾਂ ਦਾ। ਜਿੱਥੇ ਸਟੇਟ ਗਵਰਨਮੈਂਟ ਦਾ ਟੈਸਟ ਹੈ, ਉਸ ਤੋਂ ਇਲਾਵਾ ਜਿਹੜੇ ਵੀ ਹਲਕਾ ਇੰਚਾਰਜ ਨੇ, ਉੱਥੋਂ ਦੇ ਐਮਐਲਏ ਨੇ, ਸੰਬੰਧਿਤ ਮੰਤਰੀ ਨੇ, ਉਹਨਾਂ ਸਾਰਿਆਂ ਦਾ ਟੈਸਟ ਹੈ। ਉਹਦੇ ਤੋਂ ਇਲਾਵਾ ਐਮਐਲਏ ਜਾਂ ਹਲਕਾ ਇੰਚਾਰਜਾਂ ਨੇ ਜਿਹੜੇ ਥੱਲੇ ਬਲਾਕ ਪ੍ਰਧਾਨ ਲਾਏ ਨੇ ਜਾਂ ਪਿੰਡਾਂ ਦੇ ਇੰਚਾਰਜ ਲਾਏ ਨੇ, ਉਹਨਾਂ ਦਾ ਵੀ ਟੈਸਟ ਹੈ ਕਿ ਆਖਿਰ ਜਿਨ੍ਹਾਂ ਨੂੰ ਅਸੀਂ ਚੁਣਿਆ, ਜਿਨ੍ਹਾਂ ਨੂੰ ਅੱਗੇ ਲਾਇਆ, ਉਹਨਾਂ ਦੇ ਪੱਲੇ ਕੀ ਹੈ, ਲੋਕ ਉਹਨਾਂ ਤੋਂ ਖੁਸ਼ ਨੇ, ਲੋਕ ਉਹਨਾਂ ਨਾਲ ਸਹਿਮਤ ਨੇ। ਜੇਕਰ ਕਿਸੇ ਪਿੰਡ ਦੇ ਵਿੱਚੋਂ ਸਰਕਾਰ ਪੱਖੀ ਹੁੰਗਾਰਾ ਨਹੀਂ ਮਿਲਦਾ ਤਾਂ ਉਹਦੇ ਪਿੱਛੇ ਵਜ੍ਹਾ ਕੀ ਹੈ, ਇਹ ਸਰਪੰਚੀ ਇਲੈਕਸ਼ਨ ਦੇ ਨਤੀਜੇ ਜਿਹੜੇ ਨੇ ਉਹ ਕਲੀਅਰ ਕਰਨਗੇ। ਪਰ ਇਹਦੇ ਨਾਲ ਹੀ ਇਹ ਜ਼ਰੂਰ ਹੈਗਾ ਕਿ ਜਿਹਦੀ ਸਰਕਾਰ ਹੁੰਦੀ ਹੈ, ਸੋ ਇਹਨਾਂ ਦਾ ਤਜਰਬਾ ਜਿਹੜਾ ਰਕੇਸ਼ ਜੀ ਦਾ, ਉਹਨਾਂ ਨੇ ਰੇਖੀ ਸਾਹਿਬ ਉਹਨਾਂ ਦਾ, ਉਹਨਾਂ ਨੇ ਕਲੀਅਰ ਕਰ ਦਿੱਤਾ ਵੀ ਉਹਨਾਂ ਦੇ ਤਜਰਬੇ ਦੇ ਮੁਤਾਬਕ ਜਿਹਦੀ ਸਰਕਾਰ ਹੋਵੇ ਲੋਕ ਉਹਦੇ ਨਾਲ ਚੱਲਣਾ ਪਸੰਦ ਕਰਦੇ ਨੇ। ਵਜ੍ਹਾ ਕਿਉਂਕਿ ਉਹਨਾਂ ਕੋਲ ਬਹਾਨਾ ਨਹੀਂ ਹੁੰਦਾ ਕਿ ਉਹ ਸਰਪੰਚ ਨੂੰ ਕੋਈ ਫੰਡ ਰੁਕ ਜੇ, ਫੰਡ ਨਾ ਮਿਲੇ। ਹੁਣ ਮਰਜ਼ੀ ਸਰਪੰਚ ਦੀ ਹੈ ਕਿ ਉਹ ਫੰਡ ਨੂੰ ਵਰਤਦਾ ਜਾਂ ਨਹੀਂ ਵਰਤਦਾ। ਸੋ ਇਸ ਟੈਸਟ ਦੇ ਵਿੱਚੋਂ ਆਮ ਆਦਮੀ ਪਾਰਟੀ ਕਿੰਨਾ ਕੁ ਪਾਸ ਹੁੰਦੀ ਹੈ, ਹੋਰ ਪਾਰਟੀਆਂ ਕਿੰਨਾ ਕੁ ਪਾਸ ਹੁੰਦੀਆਂ ਨੇ, ਬਾਕੀ ਸਮਾਂ ਦੱਸੇਗਾ। ਰੇਖੀ ਸਾਹਿਬ ਦਿਓ ਇਜਾਜ਼ਤ, ਫਿਰ ਹਾਜ਼ਰ ਹੋਵਾਂਗੇ ਨਵਾਂ ਪ੍ਰੋਗਰਾਮ ਲੈ ਕੇ ਰੇਖੀ ਸਾਹਿਬ ਦੇ ਨਾਲ। ਤਦ ਤੱਕ ਦੇ ਲਈ ਦਿਓ ਇਜਾਜ਼ਤ, ਵੇਖਦੇ ਰਹੋ ਹੱਕ ਸੱਚ ਦੀ ਆਵਾਜ਼ NRI today.